ਇਹਨਾਂ ਨੇ ਤੇਰਾਂ ਤਰੀਕ ਨੂੰ ਇਨਕਾਊਂਟਰ ਕੀਤਾ ਹੈ, ਜਸਪ੍ਰੀਤ ਦਾ ਕੀਤਾ ਹੈ, ਲੜਕੇ ਦਾ। ਬਾਈ ਸਾਲ ਦੀ ਉਹਦੀ ਉਮਰ ਸੀਗੀ, ਉਹਦੇ ਸੱਤ ਗੋਲੀਆਂ ਮਾਰੀਆਂ। ਜਿਹੜੀ ਉਹਦੀ ਮੈਡੀਕਲ ਰਿਪੋਰਟ ਉਹ ਦੱਸਦੀ ਹੈ ਕਿ ਟੈਟੂਇੰਗ ਹੋਈ ਹੋਈ ਹੈ, ਨੇੜਿਓਂ ਆ ਕੇ ਚਾਰ ਗੋਲੀਆਂ ਮਾਰੀਆਂ ਉਹਦੇ ਮੱਥੇ ਤੇ, ਲਾਸਟ ਗੋਲੀ ਵੱਜੀ ਹੈ ਉਹਦੇ ਤੇ। ਕੀ ਲੋੜ ਪੈ ਗਈ ਸੀ ਉਹਨੂੰ ਇੰਨਾ ਐਨਕਾਊਂਟਰ ਕਰਨ ਦੀ ਬੱਚੇ ਦਾ? ਜੇ ਉਹਨੇ ਕ੍ਰਾਈਮ ਕੀਤਾ ਸੀ, ਡਿਊ ਕੋਰਸ ਆਫ ਲਾ, ਕੋਰਟਾਂ ਕਾਹਦੇ ਲਈ ਹੁੰਦੀਆਂ ਨੇ? ਜਸਟਿਸ ਲਈ ਹੁੰਦੀਆਂ। ਉਹ ਇੱਥੇ ਪੁਲਿਸ ਆਪਣਾ ਕੰਮ ਕਰਕੇ, ਅਰੈਸਟ ਕਰਕੇ ਇੱਥੇ ਚਲਾਨ ਕੋਰਟ 'ਚ ਪੇਸ਼ ਕਰਦੇ ਪਟਿਆਲੇ, ਜੋ ਕੋਰਟ ਮਾਨਯੋਗ ਕੋਰਟ ਸਜ਼ਾ ਦਿੰਦੀ ਉਹ ਮਿਲਦੀ ਪਰਿਵਾਰ ਨੂੰ। ਲੇਕਿਨ ਇਹਨਾਂ ਨੇ ਸਿਰਫ ਪ੍ਰਮੋਸ਼ਨਸ ਲੈਣ ਲਈ, ਝੂਠੀਆਂ ਪ੍ਰਮੋਸ਼ਨਸ ਲੈਣ ਲਈ, ਆਪਦੇ ਉੱਪਰ ਮੋਢਿਆਂ ਤੇ ਸਟਾਰਸ ਲਾਉਣ ਲਈ ਪੰ- ਪੰਜਾਬ 'ਚ ਨੌਜਵਾਨ ਮੁੰਡਿਆਂ ਦੇ ਐਨਕਾਊਂਟਰ ਕਰਨਗੇ ਆਹ, ਉਹ ਮੈਂ ਕਿਸੇ ਵੀ ਕੀਮਤ ਤੇ ਹੋਣ ਨਹੀਂ ਦੇਣੇ। ਹੁਣ ਉਹ ਪਰਿਵਾਰ ਵੀ ਮੇਰੇ ਕੋਲ ਆ ਚੁੱਕਿਆ ਹੈ, ਜਿਹੜਾ ਜਿਹਦਾ ਐਨਕਾਊਂਟਰ ਕੀਤਾ ਸੀ ਬੱਚੇ ਦਾ। ਪਟਿਆਲੇ ਮੈਂ ਪ੍ਰੈਸ ਕਾਨਫਰੰਸ ਵੀ ਕੀਤੀ ਸੀ। ਬੁੱਧਵਾਰ ਨੂੰ ਇੱਥੇ ਹਾਈ ਕੋਰਟ ਰਿਟ ਪੈ ਜਾਣੀ ਉਹਦੀ ਤੇ ਸਾਰਾ ਜਸਟਿਸ ਉਹਨਾਂ ਨੂੰ ਲੈ ਕੇ ਦੇਵਾਂਗੇ ਪਰਿਵਾਰ ਨੂੰ। ਅਸੀਂ CBI ਇਨਕੁਆਇਰੀ ਦੀ ਮੰਗ ਕਰੂੰਗਾ। ਉਹ ਜਿਹੜੀ ਜਿਹੜੇ ਇਹਨਾਂ ਝੂਠੇ ਐਨਕਾਊਂਟਰ ਕੀਤੇ ਨੇ, ਉਹ ਲੜਾਈ ਵੀ ਅਸੀਂ ਲੜਾਂਗੇ ਤੇ ਐਂਡ ਤੱਕ ਇਹਨਾਂ ਨੂੰ ਸਜ਼ਾਵਾਂ ਦਵਾ ਕੇ ਹਟੂੰਗਾ ਮੈਂ।